ਆ 19 ਨੰਬਰ ਰੋਲੀ ਕਬੱਡੀ ਪਲੇਅਰ ਮੈਂ ਕਬੱਡੀ ਬਾਰੇ ਜਿਹੜਾ ਰੋਲਾ ਪਿਆ ਹੋਇਆ ਸੋਸ਼ਲ ਮੀਡੀਆ ਤੇ 2-4 ਦਿਨਾਂ ਦਾ ਮੈਂ ਇਹਦੇ ਬਾਰੇ ਗੱਲਬਾਤ ਕਰਨੀ ਚਾਹੂੰਗਾ ਆ ਕੋਈ ਫालतू ਦੂਸ਼ਣबाजी ਨਹੀਂ ਕਰਨੀ ਪਰ ਮੈਂ ਕੰਮ ਦੀ ਗੱਲ ਕਰਨੀ ਹੈ ਜਰੂਰ ਸੁਣੋ ਕਬੱਡੀ ਦੇ ਵਿੱਚ ਤਿੰਨ ਚਾਰ ਭੈੜਾ ਜੀ ਡੋਪਿੰਗ ਦੀ ਹੈ ਡਰੱਗ ਜਿਹਨੂੰ ਸਾਰੇ ਕਹਿੰਦੇ ਡਰੱਗ ਕਬੱਡੀ ਦੇ ਵਿੱਚ ਗੈਂਗਸਟਰ ਬਾਦ ਤੇ ਕਬੱਡੀ ਦੇ ਵਿੱਚ ਆਰਗੇਨਾਈਜੇਸ਼ਨ ਦੀ ਕਮੀ ਆ। ਇਹ ਤਿੰਨ ਚੀਜ਼ਾਂ ਕਰਕੇ ਕਬੱਡੀ ਇਹ ਜਿਹੜੀ ਦਿਨੋਂ ਦਿਨ ਘਾੜ ਵੱਲ ਜਾ ਰਹੀ ਆ। ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਉਹ ਵੀ ਮਤਲਬ ਦੱਸਦਾ। ਸਾਡੇ ਕੋਲ ਆਲਰੇਡੀ ਇਹ ਚੀਜ਼ ਦਾ ਬਲੂਪ੍ਰਿੰਟ ਪਿਆ ਆ ਸੀ ਵਾਤ ਕੇ ਦੇਖ ਚੁੱਕੇ ਆਂ ਔਰ ਉਹ ਕਾਮਯਾਬੀ ਹੋਇਆ ਸੀ ਬੰਦ ਹੋ ਗਿਆ ਉਹਦੇ ਵੀ ਕਾਰਨ ਹੈਗੇ ਕੁਛ ਚਲੋ ਉਹ ਵੀ ਸ਼ੇਅਰ ਕਰਦੇ ਆਂ ਅੱਜ। ਸਭ ਤੋਂ ਪਹਿਲੀ ਗੱਲ ਆਪਾਂ ਕਰਦੇ ਆਂ ਡਰੱਗ ਦੀ। ਕਬੱਡੀ ਦੇ ਵਿੱਚ ਡਰੱਗ ਆ ਜੀ ਕਬੱਡੀ ਦੇ ਪਲੇਅਰ ਟੀਕੇ ਲਾਉਂਦੇ ਇਹ ਕਰਦੇ ਉਹ ਕਰਦੇ ਆ। ਮੈਂ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਬੈਠੇ ਆ ਬਾਬਾ ਬੋਲ ਰਿਹਾ ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਹੈਗੀ ਗੱਲ ਇਹ ਦੁਨੀਆ ਦੀ ਹਰ ਇੱਕ ਗੇਮ ਦੇ ਵਿੱਚ ਡਰੱਗ ਡੋਪਿੰਗ ਜਿਹਨੂੰ ਤੁਸੀਂ ਕਹਿੰਦੇ ਨੇ ਔਰ ਡੋਪਿੰਗ ਕੱਲੀ ਟੀਕੇ ਜਾਂ ਗੋਲੀਆਂ ਦੀ ਨਹੀਂ ਡੋਪਿੰਗ ਦਾ ਜਿਹੜਾ ਦਾਇਰਾ ਉਹ ਬਹੁਤ ਵੱਡਾ ਆਮ ਬੰਦੇ ਦੀ ਸਮਝ ਤੋਂ ਬਾਹਰ ਕਬੱਡੀ ਦੇ ਪਲੇਅਰਾਂ ਦੀ ਸਮਝ ਤੋਂ ਵੀ ਬਾਹਰ ਹੈ ਡੋਪਿੰਗ ਦਾ ਦਾਇਰਾ ਦੇਸੀ ਦਵਾਈਆਂ ਵੀ ਡੋਪਿੰਗ ਦੇ ਵਿੱਚ ਆਉਂਦੀ ਹੈ ਜੀ ਬਾਏ ਦਿਵੇ ਆਪਾਂ ਜਿਹਨੂੰ ਨੇਚਰਲ ਚੀਜ਼ਾਂ ਕਹਿੰਦੇ ਆ ਉਹ ਵੀ ਡੋਪ ਦੇ ਵਿੱਚ ਆਉਂਦੀ ਹੈ ਡੋਪ ਦਾ ਦਾਇਰਾ ਬਹੁਤ ਵੱਡਾ ਦੁਨੀਆ ਦੀ ਹਰ ਇੱਕ ਗੇਮ ਦੇ ਵਿੱਚ ਡੋਪਿੰਗ ਹੁੰਦੀ ਹੈ ਤੁਸੀਂ ਗੇਮ ਦਾ ਨਾਮ ਦੱਸੋ ਮੈਂ ਤੁਹਾਨੂੰ ਉਹਦੇ ਵਿੱਚ ਵਰਤੀ ਜਾਣ ਵਾਲੀ ਡਰੱਗ ਜਾਂ ਡੋਪ ਦੱਸੂਗਾ ਨਿਸ਼ਾਨੇਬਾਜ਼ੀ ਹੈ 올림픽 ਦੇ ਵਿੱਚ ਜੰਨੀਆਂ ਵੀ ਮੀਟ ਸੁਣੀਆਂ 올림픽 ਦੇ ਜੰਨੀਆਂ ਵੀ ਗੇਮਾਂ ਸਾਰੀਆਂ ਦੇ ਵਿੱਚ ਡਰੱਗ ਹੁੰਦੀ ਹੈ ਡੋਪਿੰਗ ਹੁੰਦੀ ਹੈ ਨਿਸ਼ਾਨੇਬਾਜ਼ੀ ਦੇ ਵਿੱਚ ਕਿਤੇ ਜ਼ੋਰ ਨਹੀਂ ਲੱਗਦਾ ਵਾਸਤੇ ਨਹੀਂ ਲੱਗਦਾ ਉਹਦੇ ਵਿੱਚ ਵੀ ਡੋਪਿੰਗ ਹੁੰਦੀ ਹੈ ਐਨੀਵੇ ਕਬੱਡੀ 'ਚ ਕਿਉਂ ਇੰਨੀ ਬਦਨਾਮ ਹੈ ਡੋਪਿੰਗ ਕਿਉਂਕਿ ਕਬੱਡੀ ਦੇ ਪਲੇਅਰਾਂ ਜਾਣ ਪੜਤਾ ਲੈਕ ਆਫ ਨੋਲੇਜ ਹੈ ਲੈਕ ਆਫ ਨੋਲੇਜ ਆ ਸਮਝ ਨਹੀਂ ਐਕਸਪਲੋਇਡ ਹੁੰਦੇ ਆ ਜਿਹੜੇ ਅਖੌਤੀ ਇੱਥੇ ਬੈਠੇ ਆ ਮੈਡੀਕਲਾਂ ਵਾਲੇ ਟਰੇਨਰ ਬੁੜੇ ਲੋਕ ਕਰੋੜਾ ਰੁਪਏ ਦੀ ਕਮਾਈ ਕਰਕੇ ਕਬੱਡੀ ਦੇ ਪਲੇਧਾ ਚ ਰੋ ਉਹਨਾਂ ਨੂੰ ਘਟੀਆ ਦਰਜੇ ਦੀਆਂ ਦਵਾਈਆਂ ਸਪਲੀਮੈਂਟਸ ਵੇਚ-ਵੇਚ ਕੇ ਤੇ ਪਲੇਅਰ ਅੱਖਾਂ ਵਿੱਚ ਕੇ ਗਧਿਆਂ ਵਾਂਗੂ ਖਾਈ ਜਾਂਦੇ ਜਿਹੜੀ ਚੀਜ਼ ਉਹਨਾਂ ਨੇ ਬੇ ਕਿਉਂ ਕਿਉਂਕਿ ਗਰੀਬ ਘਰਾਂ ਤੋਂ ਆ ਸਾਰੇ ਵਿਚਾਰਿਆਂ ਨੇ ਤਰੱਕੀ ਕਰਨੀ ਐ ਕਿਵੇਂ ਨਾ ਕਿਵੇਂ ਤਕੜੇ ਹੋਈਏ ਕਿਸੇ ਟਾਈਮ ਐ ਵੀ ਉਹਨਾਂ ਚ ਇੱਕ ਸੀਗਾ ਤੇ ਵੀ ਸਾਡੀ ਜ਼ਿੰਦਗੀ ਵਧੀਆ ਹੋਵੇ ਹਰ ਇੱਕ ਬੰਦਾ ਆਪਣੀ ਤਰੱਕੀ ਲਈ ਇਹ ਚੀਜ਼ਾਂ ਕਰਦਾ ਚਲੋ ਇਹ ਹੈ ਜੀ ਕਬੱਡੀ ਚ ਇੰਨਾ ਕ ਕਬੱਡੀ ਚ ਡਰੱਗ ਦਾ ਔਰ ਇਹ ਡਰੱਗ ਜਿਹੜੀ ਇੱਕ ਦਿਨ ਵਿੱਚ ਠੀਕ ਹੋ ਸਕਦੀ ਹੈ ਇੱਕ ਸੀਜ਼ਨ ਦੇ ਵਿੱਚ ਮੈਂ ਕਬੱਡੀ ਚ ਡਰੱਗ ਦੂਰ ਕਰ ਸਕਦਾ ਔਰ ਇਹ ਪ੍ਰਮੋਟਰ ਆਲਰੇਡੀ ਕਰ ਚੁੱਕੇ ਜਿਹੜੀਆਂ ਅੱਜ ਫੈਡਰੇਸ਼ਨਾਂ ਇਕੱਠੀਆਂ ਹੋਈਆਂ ਹਨ ਇਹਨਾਂ ਨੇ ਇਸੇ ਤਰ੍ਹਾਂ 2007 ਦੇ ਵਿੱਚ ਇਕੱਠੇ ਹੋ ਕੇ ਕਿ ਡਰੱਗ ਟੈਸਟ ਦਾ ਫੈਸਲਾ ਲਿਆ ਸੀ ਜੋ ਕਿ ਬਹੁਤ ਸ਼ਲਾਘਾਯੋਗ ਕਦਮ ਸੀ ਬੜਾ ਵਧੀਆ ਬੜੇ ਲੰਮੇ ਟਾਈਮ ਬਾਅਦ ਇਕੱਠੇ ਹੋਏ ਚਲੋ देर आए दुरुस्त आए ਜੇ ਹੁਣ ਆਏ ਆ ਤਾਂ ਫਿਰ ਹੁਣ ਕੋਈ ਕੰਮ ਦੀਆਂ ਗੱਲਾਂ ਕਰਿਓ ਨਾ ਪਹਿਲਾਂ ਵਾਲੀਆਂ ਦੂਸ਼ਣ ਬਾਜ਼ੀਆਂ ਜਾਂ ਜਦਵੈਲਸਾਂ ਚ ਪੈ ਕੇ ਨਾ ਨੁਕਸਾਨ ਨਾ ਕਰਿਓ ਕਬੱਡੀਆ ਇਹ ਸੀਗੀ ਜੀ ਡਰੱਗ ਦੀ ਗੱਲ ਨੰਬਰ 2 ਹੁਣ ਆਪਾਂ ਕਰਦੇ ਆਂ ਗੈਂਗਸਟਰਵਾਦ ਗੈਂਗਸਟਰਵਾਦ ਵਾੜਿਆ ਕਿਹੜੇ ਕਾਰਨਾਂ ਕਰਕੇ ਆ ਜਾਂ ਕਿੰਨਾ ਨੇ ਲਿਆਂਦਾ ਆਪਾਂ ਇਹਦੇ ਬਾਰੇ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ ਗੈਂਗਸਟਰਵਾਦ ਕਬੱਡੀ ਚੋਂ ਦੂਰ ਹੋ ਜਾਊਗਾ ਸੇਮ ਤਰੀਕੇ ਨਾਲ ਜਿਵੇਂ ਕਿ ਡਰੱਗ ਦੂਰ ਹੋਗੀ ਕਿਵੇਂ ਹੋਊਗਾ ਮੈਂ ਤੁਹਾਨੂੰ ਉਹ ਦੱਸਦਾ ਆ ਪ੍ਰੋਮੋਟਰਾਂ ਦੇ ਹੱਥ ਚ ਜੀ ਇਹ ਪ੍ਰੋਮੋਟਰਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਮੇਰੀ ਜਿੰਨੀ ਉਮਰ ਹੈ ਨਾ ਉਦੋਂ ਦੇ ਬੰਦੇ ਕਬੱਡੀ ਕਰਵਾ ਰਹੇ ਆ ਮਿਸਲ 90 99 ਦੀ ਕਬੱਡੀ ਹੋ ਰਹੀ ਹੈ ਤੇ ਆਪਣੀ ਜੇਬ ਚੋਂ ਪੈਸਾ ਖਰਚ ਕੇ ਕਰਵਾ ਰਹੇ ਬਹੁਤ ਵੱਡੀ ਗੱਲ ਆ ਹਰ ਸਾਲ ਆਪਣੀ ਜਿਹੜੀ ਕਮਾਈ ਆ ਉਹਦੇ ਵਿੱਚੋਂ ਕਬੱਡੀ ਇਕਾਤਰ ਕੁਛ ਨਾ ਕੁਛ ਦੇਣਾ ਤੇ ਇੰਨਾ ਆਪਣੇ ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਕਬੱਡੀ ਦੇ ਵਿੱਚ ਖਰਚਣਾ ਬਹੁਤ ਵੱਡੀਆਂ ਗੱਲਾਂ ਨੇ ਇਹ ਅਸੀਂ ਅੱਜ ਜੋ ਵੀ ਆ ਕਬੱਡੀ ਦੇ ਕਰਕੇ ਆ ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਕਿਸੇ ਨੂੰ ਉਹਨਾਂ ਬੰਦਿਆਂ ਨੂੰ ਜਿਹੜੇ ਪਛਲੇ ਮੇਰੀ ਉਮਰ ਜਿੰਨੀ ਟਾਈਮ ਤੋਂ ਕਬੱਡੀ ਕਰਵਾ ਰਹੇ ਉਹਨਾਂ ਨੂੰ ਕੋਈ ਸਲਾਹ ਦੇਵਾਂ ਪਰ ਮੈਨੂੰ ਕੁਝ ਹੁੰਦਾ ਦਿਸ ਨਹੀਂ ਰਿਹਾ ਕਬੱਡੀ 'ਚ ਪਿਛਲੇ 10-15 ਸਾਲ ਤੋਂ ਕਬੱਡੀ ਦਿਨਾਂ ਤੋਂ ਨਘਾਰ ਵੱਲ ਜਾ ਰਹੀ ਹੈ ਪੈਸਾ ਆ ਰਿਹਾ ਖਰਚੇ ਵੱਧ ਰਹੇ ਰੋਲਾ ਵੱਧ ਰਿਹਾ ਗੈਂਗਸਟਰ ਬਾਤ ਵੱਧ ਰਿਹਾ ਪਰ ਕਬੱਡੀ ਦਾ ਭਲਾ ਨਹੀਂ ਹੋ ਰਿਹਾ ਕਬੱਡੀ ਦਾ ਭਲਾ ਕਿਵੇਂ ਹੋਣਾ ਮੈਂ ਉਹ ਦੱਸਦਾ ਮੇਰੀ ਇੱਕ ਛੋਟੀ ਜੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਆਪਾਂ ਕਿਸੇ ਨੂੰ ਉਹ ਵੀ ਨਹੀਂ ਸਲਾਹ ਵੀ ਨਹੀਂ ਦੇ ਸਕਦੇ ਆ ਤੁਸੀਂ ਬਹੁਤ ਟਾਈਮ ਲਾਇਆ ਇਕੱਠੇ ਹੋਣ 2007-08 ਤੋਂ ਬਾਅਦ ਤੁਸੀਂ ਹੁਣ ਇਕੱਠੇ ਹੋਏ ਆ ਚਲੋ ਜੀ ਹੋਏ ਆ ਤੇ ਤੁਸੀਂ ਜਿਹੜੇ ਫੈਸਲੇ ਲੈਣੇ ਨੇ ਨਾ ਮਿਹਰਬਾਨੀ ਕਰਕੇ ਉਹ ਫੈਸਲੇ ਉਹ ਲਿਓ ਜਿਹਨ ਨਾਲ ਕਬੱਡੀ ਦੀ ਭਲਾਈ ਹੋਵੇ ਕਬੱਡੀ ਦੀ ਭਲਾਈ ਕਿਵੇਂ ਹੋਊਗੀ ਜੀ ਤੁਹਾਨੂੰ ਇੱਕ ਕਬੱਡੀ ਆ ਜਿਹੜੀ ਉਹ ਸਾਰੀ ਦੁਨੀਆ ਦੀ ਕਬੱਡੀ ਪਰ ਲ ਇੱਕ ਧਾਗੇ 'ਚ ਬਰੂਣੀ ਪਊਗੀ ਆਰਗੇਨਾਈਜੇਸ਼ਨ ਬਣੀ ਹੋਈ ਐ ਤੁਸੀਂ ਬਣਾ ਲਈ ਐ ਤੁਸੀਂ ਫੈਸਲਾ ਲਿਆ ਕਬੱਡੀ ਬੰਦ ਕਰਨ ਦਾ ਚਲੋ ਸੋਚ ਸਮਝ ਕੇ ਲਿਆ ਹੋਣਾ ਤੁਹਾਨੂੰ ਤੁਸੀਂ ਸਾਡੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਤੁਹਾਨੂੰ ਤੇ ਸ਼ਾਇਦ ਤੁਸੀਂ ਕੋਈ ਵਧੀਆ ਕਦਮ ਚੁੱਕਣੇ ਹੋਣ ਕਬੱਡੀ ਦੇ ਫਿਊਚਰ ਦੇ ਲਈ ਤਾਂ ਹੀ ਤੁਸੀਂ ਇਹ ਕਬੱਡੀ ਬੰਦ ਕਰਨ ਦਾ ਫੈਸਲਾ ਲਿਆ ਜੇ ਹੁਣ ਬੰਦ ਕੀਤੀ ਐ ਤਾਂ ਫਿਰ ਇਹਨੂੰ ਇੱਕ ਆਰਗੇਨਾਈਜ਼ ਤੇ ਯੋਜਨਾਬੱਧ ਤਰੀਕੇ ਨਾਲ ਚਲਾਇਓ ਜਿਵੇਂ ਕਿ 2014 ਵਾਲੀ ਵੇਬ ਵਰਲਡ ਕਬੱਡੀ ਲੀਗ ਚੱਲੀ ਸੀ ਉਹੋ ਜਿਹੜਾ ਸਿਸਟਮ ਸੀ ਉਹੋ ਹੀ ਇੱਕ ਬਲੂਪ੍ਰਿੰਟ ਆ ਜਿਹੜਾ ਕਬੱਡੀ ਨੂੰ ਕਿਸੇ ਵਧੀਆ ਪਲੇਟਫਾਰਮ ਤੇ ਲਿਜਾ ਸਕਦਾ ਕਬੱਡੀ ਨੂੰ ਇੱਕ ਰਿਸਪੈਕਟਡ ਗੇਮ ਬਣਾ ਸਕਦਾ ਜਿਵੇਂ ਕਿ ਐਨਬੀਏ ਐਨਐਫਐਲ ਉਹਨਾਂ ਦੇ ਸੀਜ਼ਨ ਹੁੰਦੇ ਐ ਇਸੇ ਤਰ੍ਹਾਂ ਕਬੱਡੀ ਦਾ ਸੀਜ਼ਨ ਹੋਵੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਮੈਚ ਕਰਾਉਣੇ ਅਮਰੀਕਾ 'ਚ ਮੈਚ ਕਰਾਉਣੇ ਤੁਸੀਂ ਮਾਣਾ ਮੁਹੀ ਪੈਸਾ ਖਰਚਦੇ ਆ ਔਰ ਪਲੇਅਰ ਵੀ ਤੁਹਾਨੂੰ ਐਕਸਪਲੋਇਟ ਕਰਦੇ ਜਦੋਂ ਪਲੇਅਰ ਦੇਖ ਲੈਂਦੇ ਆ ਕਿ ਬਾਈ ਇਹਨਾਂ ਦੀ ਆਪਸ ਵਿੱਚ ਬੰਦਦੀ ਨਹੀਂ ਉਧਰੋਂ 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 ਉਧਰ ਫਿਰ ਗੈਂਗਸਟਰਾਂ ਦੇ ਫੋਨ ਜਾਂਦੇ ਆ ਬੜਾ ਕੁਝ ਹੋਇਆ ਇਹ ਸਾਰਾ ਕੁਝ ਇਸੇ ਕਰਕੇ ਹੋਇਆ ਕਿਉਂਕਿ ਪ੍ਰਮੋਟਰਾਂ ਦੀ ਆਪਸ ਵਿੱਚ ਬੰਦਦੀ ਨਹੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ ਜਿਹੜਾ ਬੰਦਾ ਮਾੜਾ ਜਾਂ ਤਕੜਾ ਹੁੰਦਾ ਦੂਜੇ ਬੰਦੇ ਦੀ ਲਾਤ ਏੜ ਦੇਣੀ ਲੰਗਦਾ ਉਹਨੂੰ ਆਏ ਆਉਂਦਾ ਵੀ ਸਾਰੇ ਮੇਰੀ ਗੱਲ ਮੰਨਣਾ ਜਾਂ ਜੇ ਕੋਈ ਚੰਗਾ ਕੰਮ ਕਰਨ ਜਾ ਰਿਹਾ ਦੂਜਿਆਂ ਦੀ ਲੱਤਾਂ ਖਿੱਚਦੇ ਆ ਕਿਉਂਕਿ ਆਪਰੇ ਕਿਸੇ ਨੂੰ ਪ੍ਰਧਾਨ ਕੀ ਪਿਆਰੀ ਕਿਸੇ ਨੂੰ ਚੌਧਰ ਪਿਆਰੀ ਕਿਸੇ ਨੂੰ ਕੁਛ ਪਿਆਰਾ ਗੇ ਨੂੰ ਕੁਛ ਆਪਾਂ ਨੂੰ ਇਹ ਸਾਰੀਆਂ ਗੱਲਾਂ ਛੱਡਣੀਆਂ ਪੈਣਗੀਆਂ ਸਰੂ ਮ ਆਪਣੇ ਦੋਸ਼ ਆ ਜਿਹੜੇ ਉਹ ਦੂਰ ਕਰਕੇ ਕਬੱਡੀ ਨੂੰ ਸਮਰਪਿਤ ਫੈਸਲੇ ਲੈਣੇ ਪੈਣਗੇ ਜਿਨ੍ਹਾਂ ਨਾਲ ਕਬੱਡੀ ਦੀ ਭਲਾਈ ਹੋਵੇ ਭਲਾਈ ਇੱਕ ਸੀਜ਼ਨ ਦੇ ਵਿੱਚ ਹੀ ਹੋ ਜਾਊਗੀ ਜੇ ਤੁਸੀਂ ਇਹ ਚੀਜ਼ਾਂ ਬਣਾ ਲਓਗੇ ਤੁਹਾਨੂੰ ਇੱਕ ਆਰਗੇਨਾਈਜੇਸ਼ਨ ਕਮੇਟੀ ਤੁਸੀਂ ਬਣਾ ਲਈਏ ਤੁਸੀਂ ਸਾਰੀਆਂ ਫਾਊਂਡੇਸ਼ਨਾਂ ਇਕੱਠੀਆਂ ਕਰ ਲਈਆਂ ਤੁਸੀਂ ਹੁਣ ਇੱਕ ਕਬੱਡੀ ਦਾ ਨਾ ਪਹਿਲਾ ਸੀਜ਼ਨ ਰੱਖੋ ਵੀ ਅਸੀਂ ਕਬੱਡੀ ਦੇ ਇੱਕ ਲੀਗ ਕਰਵਾ ਰਹੇ ਹਾਂ ਜਿਦੇ ਵਿੱਚ ਅਮਰੀਕਾ ਦੀ ਟੀਮ ਹੋ ਅੰਗਲੈਂਡ ਦੀ ਟੀਮ ਹੋ ਕੈਨੇਡਾ ਦੀ ਟੀਮ ਹੋ ਆਸਟ੍ਰੇਲੀਆ ਦੀ ਟੀਮ ਹੋ ਯੂਰਪ ਦੀ ਟੀਮ ਹੋ ਇੰਡੀਆ ਦੀ ਟੀਮ ਹੋ ਪਾਕਿਸਤਾਨ ਦੀ ਟੀਮ ਹੋ ਅੱਠ ਟੀਮਾਂ ਬਣ ਜਾਣੀਆਂ ਤੋਡੀਆਂ ਨਿਊਜ਼ੀਲੈਂਡ ਆਸਟ੍ਰੇਲੀਆ ਨੂੰ ਪਾ ਕੇ ਅੱਠ ਟੀਮਾਂ ਦੇ ਵਿੱਚ ਤੁਸੀਂ ਸਾਰੀ ਦੁਨੀਆ ਦੇ ਪਲੇਅਰ ਸੈੱਟ ਕਰ ਲੈਣੇ ਆ ਏ ਕਲਾਸ ਪਰ ਜਿਹੜੇ ਤੁਸੀਂ ਕਢਾਉਣੇ ਆ ਵੱਡੇ ਲੈਵਲ ਦੀ ਗੇਮ ਹੋਵੇ ਉਹਨਾਂ ਪਲੇਅਰਾਂ ਦੀ ਤੁਸੀਂ ਬੋਲੀ ਲਓ ਤੁਹਾਨੂੰ ਜਿੰਨਾ ਅੱਜ ਤੁਸੀਂ ਇੱਕ ਸੀਜ਼ਨ ਦਾ ਪਲੇਅਰ ਤੇ ਪੈਸਾ ਖਰਚਦੇ ਆ ਤੁਹਾਨੂੰ ਉਦੋਂ ਅੱਧੇ ਪੈਸੇ ਖਰਚ ਕੇ ਪਲੇਅਰ ਮਿਲੂਗਾ ਔਰ ਪਲੇਅਰ ਜਿੰਨੇ ਕਮਾਰੇ ਆ ਪਲੇਅਰ ਨੂੰ ਉਦੋਂ ਵੱਧ ਬਣਨਗੇ ਇਹ ਨਹੀਂ ਵੀ ਪਲੇਅਰਾਂ ਦਾ ਨੁਕਸਾਨ ਹੋਊਗਾ ਪਲੇਅਰ ਜਿੰਨੇ ਅੱਜ ਕਮਾਰੇ ਆ ਉਦੋਂ ਮਹਿੰਗੇ ਵਿਕਣਗੇ ਔਰ ਇੱਕ ਦੋ ਪਲੇਅਰ ਨਹੀਂ ਸਾਰੇ ਪਲੇਅਰ ਪੈਸੇ ਬਣਾਉਣਗੇ ਜਿਵੇਂ ਕਿ ਕ੍ਰਿਕਟ ਵਗੈਰਾ ਦੇ ਵਿੱਚ ਹੁੰਦਾ ਮੈਚ ਸਟਾਰਟ ਕਰੋ ਇੱਕ ਮਹੀਨਾ ਅਮਰੀਕਾ 'ਚ ਗੇਮ ਹੋ ਗਈਆਂ ਅਗਲੇ ਮਹੀਨੇ ਕੈਨੇਡਾ 'ਚ ਗੇਮਾਂ ਹੋ ਗਈਆਂ ਉਦੋਂ ਅਗਲੇ ਮਹੀਨੇ ਇੰਗਲੈਂਡ 'ਚ 4 ਮੈਚ ਕੈਨੇਡਾ 4 ਮੈਚ ਅਮਰੀਕਾ 4 ਮੈਚ ਇੰਗਲੈਂਡ 4 ਮੈਚ ਯੂਰਪ 4 ਮੈਚ ਆਸਟ੍ਰੇਲੀਆ ਨਿਊਜ਼ੀਲੈਂਡ 4 ਮੈਚ ਇੰਡੀਆ ਦੇ ਵਿੱਚ ਆਪਣੇ YouTube ਚੈਨਲ ਬਣਾਓ ਸਿਰਫ ਉਹਨਾਂ ਚੈਨਲਾਂ ਦੇ ਉੱਤੇ ਕਬੱਡੀ ਜਿਹੜੀ ਟੈਲੀਕਾਸਟ ਹੋਣੀ ਚਾਹੀਦੀ ਹੈ ਔਰ ਉਹਦੇ ਸਬਸਕ੍ਰਾਈਬਰ ਦਿਨਾਂ ਦੇ ਵਿੱਚ ਹੀ ਵੱਧ ਜਾਣੇ ਜਦੋਂ ਸਿਰਫ ਉੱਤੇ ਹੀ ਕਬੱਡੀ ਦਿਸੂਗੀ ਔਰ ਉਹਦੀ ਕਮਾਈ ਵਿਦਨ 2-3 ਇਅਰਸ ਉਹ ਉਹਦੀ ਕਮਾਈ ਮਿਲੀਅਨਰਸ ਦੇ ਵਿੱਚ ਹੋ ਜਾਣੀ ਹੈ ਫੇਰ ਤੁਸੀਂ ਸਾਨੂੰ ਸਪੌਂਸਰ ਮਿਲ ਨਹੀਂ ਫਿਰ ਉਹ ਐਡਸ ਮਿਲ ਗਏ ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰੋ ਲੈ ਹੁਣ ਤੱਕ ਆਪਾਂ ਕਬੱਡੀ ਨੂੰ ਇਸੇ ਇਸੇ ਦੇ ਕੈਪेबल ਨਹੀਂ ਬਣਾ ਸਕਿਆ ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰ ਸਕਿਆ ਕਬੱਡੀ ਪੈਸਾ ਜਨਰੇਟ ਕਰਦੀ ਹੈ ਸਿਰਫ ਦੋ ਨੰਬਰ ਤੇ ਕਮਾਰਾਂ ਹੀ ਕਬੂਤਰਬਾਜੀ ਜਾਂ ਕੁਝ ਹੋਰ ਉਹ ਵੀ ਗਲਤ ਲੋਕਾਂ ਦੀ ਜੇਬ 'ਚ ਪੈ ਰਿਆ ਕਬੱਡੀ ਪੈਸਾ ਜਨਰੇਟ ਕਰ ਸਕਦੀ ਹੈ ਆਪਣਾ ਬਹੁਤ ਵਧੀਆ ਲੈਵਲ ਦਾ ਜਿਹੜੀ FIFA ਸੰਸਥਾ ਜੀ ਨਹੀਂ FIFA ਫੁੱਟਬਾਲ ਦੀ ਸੰਸਥਾ ਉਹ ਕੁਝ ਕੁ 100 ਡਾਲਰ ਨਾਲ ਖੋਲੀ ਗਈ ਸੀ ਪਰ 67 ਡਾਲਰ ਕਿੰਨੇ ਦੀ ਸੀਗੀ ਸੰਸਥਾ ਜਿੱਦੇ ਸਟਾਰਟ ਹੋਈ ਹੈ ਅੱਜੋ ਸੰਸਥਾ ਇੰਨੀ ਅਮੀਰ ਆ ਕਿ ਉਹ ਦੁਨੀਆ ਦੇਸ਼ਾਂ ਦੀਆਂ ਕਈ ਦੇਸ਼ਾਂ ਦੀਆਂ ਸਰਕਾਰਾਂ ਤੱਕ ਵੀ ਉਹਨਾਂ ਦਾ ਇਨਫਲੂਐਂਸ ਹੈਗਾ ਉਹ ਸੰਸਥਾ ਜੇ ਇੰਨੀ ਪਾਵਰਫੁਲ ਹੈ ਕਬੱਡੀ ਦੀ ਸੰਸਥਾ ਵੀ ਉਹਨਾਂ ਲੈਵਲਾਂ ਤੱਕ ਜਾ ਸਕਦੀ ਹੈ ਜੇ ਤੁਸੀਂ ਆਪਾਂ ਸਹੀ ਕਦਮ ਚੱਕਾਂਗੇ ਉਹ ਸਹੀ ਕਦਮ ਕੀ ਹੈ ਜੀ ਬਸ ਇਹੀ ਹੈ ਵੀ ਇੱਕ ਆਰਗੇਨਾਈਜੇਸ਼ਨ ਹੋਵੇ ਸੈੱਟ ਰੂਲ ਹੋਣ ਕਬੱਡੀ ਦੇ ਸਾਰੀ ਦੁਨੀਆ ਦੀ ਕਬੱਡੀ ਇੱਕ ਧਾਗੇ ਵਿੱਚ ਪਰੋਈ ਹੋਵੇ ਅਮਰੀਕਾ ਤੋਂ ਸੀਜ਼ਨ ਸਟਾਰਟ ਹੋਵੇ ਕੈਨੇਡਾ ਹੋਵੇ ਇੰਗਲੈਂਡ ਹੋਵੇ ਫਾਈਨਲ ਜਾ ਕੇ ਪੁਆਇੰਟ ਟੈਲੀ ਦੇ ਹਿਸਾਬ ਨਾਲ ਜਿਹੜੀਆਂ ਜਿਹੜੀਆਂ ਟੀਮਾਂ ਉੱਪਰ ਐ ਉਹਨਾਂ ਦਾ ਫਾਈਨਲ ਚਾਹੀਦੀ ਐ ਚਾ ਰੱਖ ਲੋ ਚਾਹੀ ਬਦਲ ਬਦਲ ਕੇ ਕਰਾਈ ਚੱਲੋ ਹਰੇਕ ਸਾਹ ਆਹੀ ਇੱਕ ਬਲੂਪ੍ਰਿੰਟ ਜੀ ਜੇ ਤੁਸੀਂ ਇਹਨੂੰ ਫਾਲੋ ਕਰ ਲਵੋਗੇ ਕਬੱਡੀ ਦਿਨਾਂ ਦੇ ਵਿੱਚ ਹੀ ਅਰਸ਼ਾਂ ਤੋਂ ਫਰਸ਼ਾਂ ਤੱਕ ਪਹੁੰਚ ਜਾਊਗੀ ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰੂਗੀ ਔਰ ਮਨਾ ਮੋਹੀ ਕਰੂਗੀ ਤੁਹਾਡੀਆਂ ਜੇਬਾਂ ਚੋਂ ਪੈਸੇ ਨਿਕਲਨੇ ਬੰਦ ਹੋ ਜਾਣਗੇ ਉਲਟਾ ਤੁਸੀਂ ਜੇਬਾਂ ਚ ਪੈਸੇ ਪਾਓਗੇ ਕਬੱਡੀ ਨੂੰ ਉਹਦੀ ਸਹੀ ਪੋਟੈਂਸ਼ੀਅਲ ਤੱਕ ਵਰਤੋ ਤਾਂ ਸਹੀ ਆਪਣੀਆਂ ਨਿੱਜੀ ਜਿਹੜੇ ਤੁਹਾਡੇ ਜਦ ਵੇਸਾ ਜਿਹੜੀਆਂ ਤੁਹਾਡੇ ਆ ਜਿਤ ਬਾਜ਼ੀਆਂ ਕਰਕੇ ਨਵੀਆਂ ਹਰੇਕ ਕੰਟਰੀ ਚ ਤਿੰਨ ਫਾਉਡੇਸ਼ਨ ਅਮਰੀਕਾ ਚ ਤਿੰਨ ਕੈਨੇਡਾ ਚ ਤਿੰਨ ਆਸਟ੍ਰੇਲੀਆ ਚ ਹਰ ਇੱਕ ਬੰਦਾ ਉੱਠ ਕੇ ਆਪਣਾ ਧੜਾ ਸਟਾਰਟ ਕਰ ਲੈਂਦਾ ਕਿਉਂ ਨਹੀਂ ਯਾਰ ਆਪਾਂ ਇੱਕ ਕਿਉਂ ਨਹੀਂ ਆਪਾਂ ਇੱਕ ਲੀਡਰ ਮੰਨ ਕੇ ਉਹਦੇ ਪਿੱਛੇ ਲੱਗ ਕੇ ਤੁਰ ਸਕਦੇ ਕਿਉਂ ਆਪਾਂ ਪੰਜਾਬੀ ਨਸਲ ਹਰੇਕ ਦਾ ਆਪਣਾ ਘਾਣ ਕਰਾਉਣੀ ਆਪਣੇ ਹੰਕਾਰ ਆਪਣੀ ਈਗੋ ਨੂੰ ਪਾਸੇ ਰੱਖ ਕੇ ਕਿਉਂ ਨਹੀਂ ਆਪਾਂ ਕਬੱਡੀ ਦੀ ਬਿਹਤਰੀ ਲਈ ਕੁਝ ਕਰ ਸਕਦੇ ਪਲੇਅਰ ਤੁਹਾਡੇ ਮਗਰ ਤੁਰਨਗੇ ਬਕਾਇਦਾ ਡਰੱਗ ਟੈਸਟ ਹੋਣ ਔਰ ਜਦੋਂ ਇਹ ਜੀ ਲੈਵਲ ਦੀ ਕਬੱਡੀ ਹੋਊਗੀ ਉਹਦੇ ਵਿੱਚ ਡਰੱਗ ਟੈਸਟ ਕਰਾਉਣੇ ਯੋਜਨਾਬੱਧ ਤਰੀਕੇ ਨਾਲ ਬਹੁਤ ਆਸਾਨ ਹੋ ਜਾਣਗੇ ਔਰ ਪਲੇਅਰ ਤੁਹਾਡੇ ਪਿੱਛੇ ਨੀਵੀਂ ਪਾ ਕੇ ਤੁਰਨਗੇ ਪਲੇਅਰ ਕੋਈ ਨਹੀਂ ਚਾਹੁੰਦਾ ਕਿ ਅਸੀਂ ਡਰੱਗ ਯੂਜ਼ ਕਰੀਏ ਸਭ ਨੂੰ ਪਤਾ ਜਿਹੜੇ ਜ਼ਿਆਦਾਤਰ ਪਲੇਅਰ ਸਿਆਣੇ ਉਹਨਾਂ ਨੂੰ ਪਤਾ ਹੈ ਕਿ ਕਬੱਡੀ ਦੇ ਵਿੱਚ ਜਿਹੜਾ ਅਸੀਂ ਡੋਪਿੰਗ ਯੂਜ਼ ਕਰਦੇ ਆ ਜਾਂ ਕੁਝ ਕਰਦੇ ਆ ਉਹ ਤਾਂ ਨੁਕਸਾਨ ਕਰਦਾ ਪਰ ਮਜਬੂਰੀ ਕੀ ਹੈ ਜੀ ਕਿਉਂਕਿ ਬੰਦ ਨਹੀਂ ਹੋ ਰਹੀ ਬੰਦ ਪਲੇਅਰ ਕਰਨਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਨੂੰ ਜਿਹੜੇ ਪਲੇਅਰ ਛੇ ਮਹੀਨੇ ਮੇਨੈਂਟ ਲਾ ਕੇ ਤਿਆਰ ਹੁੰਦੇ ਉਹ ਮਹੀਨੇ ਦੇ ਵਿੱਚ ਤਿਆਰ ਹੋ ਕੇ ਆਪਦੇ ਮੈਚ ਖੇੜੇ ਹੁੰਦੇ ਤੇ ਪੈਸੇ ਕਮਾ ਲੈਂਦੇ ਆ ਪਰ ਉਹਨਾਂ ਨੂੰ ਨੁਕਸਾਨਾਂ ਦਾ ਵੀ ਪਤਾ ਮੈਨੂੰ ਨਹੀਂ ਲੱਗਦਾ ਕਬੱਡੀ ਦੇ ਵਿੱਚ ਜ਼ਿਆਦਾਤਰ 플레이 ਰਹੇ ਜੇ ਹੋਣਗੇ ਵੀ ਉਹ ਜਿਹੜੀ ਇਹ ਗਲਤ ਚੀਜ਼ਾਂ ਯੂਜ਼ ਕਰਕੇ ਬਾਅਦ ਪਛਤਾਉਂਦੇ ਪਰ ਉਹਨਾਂ ਨੂੰ ਮਜਬੂਰੀ ਵਿੱਚ ਕਰਨੇ ਪੈਂਦਾ ਕਿ ਹਰ ਕੋਈ ਬੰਦਾ ਗਰੀਬ ਫੈਮਲੀयां ਤੋਂ ਟੁੱਟਿਆ ਹੋਇਆ ਹਰ ਇੱਕ ਬੰਦੇ ਨੇ ਤਰੱਕੀ ਕਰਨੀ ਚਾਹ ਰ ਪੈਸੇ ਕਮਾਉਣੇ ਪਰ ਜੇ ਇਹ ਚੀਜ਼ਾਂ ਇੱਕ ਆਰਗੇਨਾਈਜੇਸ਼ਨ ਕਮੇਟੀ ਬਣੇ ਹੋਵੇ ਉਹਦੇ ਦੁਆਰਾ ਇਹ ਬੰਦ ਕੀਤੀਆਂ ਜਾਂ ਉਹ ਇਹ ਚੀਜ਼ਾਂ ਲਾਗੂ ਹੋ ਸਕਦੀਆਂ ਜਿਹੜੀ ਲੀਗ ਹੋਈ ਸੀ ਉਹਦੇ ਵਿੱਚ ਡਰੱਗ ਬੰਦ ਸੀ ਜਿਹੜੇ ਵਰਲਡ ਕੱਪ ਸੁਪਰੀਜ਼ ਨੂੰ ਬਾਦਲ ਨੇ ਕਰਵਾਈ ਸੀ ਉਹਨਾਂ ਦੇ ਵਿੱਚ ਡਰੱਗ ਨਹੀਂ ਯੂਜ਼ ਹੋਈ ਬਿਲਕੁਲ ਨਹੀਂ ਜਦੋਂ ਆਹੀ ਫਾਟੇਸ਼ਨਾਂ 2006-7 ਚ ਇਕੱਠੀਆਂ ਹੋਈਆਂ ਸੀ ਜਿਨ੍ਹਾਂ ਨੇ ਫੈਸਲਾ ਲਿਆ ਸੀ ਕਿ ਡਰੱਗ ਟੈਸਟ ਲਾਜ਼ਮੀ ਹੋਣੇ ਤੇ ਡਰੱਗ ਬੰਦ ਹੋ ਗਈ ਸੀ 2010 ਤੱਕ ਕਬੱਡੀ ਦੇ ਵਿੱਚ ਡਰੱਗ ਬੰਦ ਰਹੀ ਹੈ ਇੱਕ ਸਿਰ ਦੁਖਦੇ ਦੀ ਗੋਲੀ ਤੱਕ ਨਹੀਂ ਸੀ ਪਲੇਅਰ ਖਾਂਦੇ ਡਰਦੇ ਬਹੁਤ ਵਧੀਆ ਟਾਈਮ ਸੀ ਮੈਂ ਵੀ ਉਹਨਾਂ ਉਹਨਾਂ ਪਲੇਅਰਾਂ ਜਿਨ੍ਹਾਂ ਜਿਹੜਾਂ ਜਿਹਨੂੰ ਕੈਨੇਡਾ ਅਮਰੀਕਾ ਜਾਣ ਦਾ ਮੌਕਾ ਮਿਲਿਆ ਕਿਉਂਕਿ ਅਸੀਂ ਨੇਚਰਲ ਕਲੀਅਰ ਸੀਗੇ ਸਾਨੂੰ ਨਹੀਂ ਸੀ ਗੱਲ ਕੋ ਵਾਚ ਕਬੱਡੀ ਦੇ ਵਿੱਚ 2010 ਤੋਂ ਬਾਅਦ ਫੀਡ ਡਰਗ ਖੁੱਲ ਗਈ ਕਾਰਨ ਉਹਦਾ ਇਹ ਸੀ ਕਿ ਪ੍ਰੋਮੋਟਰਾਂ ਦੀ ਆਪਸ ਵਿੱਚ ਜਲਵਾਜੀ ਸੀ ਉਹ ਪਾਟ ਗਏ ਤੇ ਪਲੇਅਰਾਂ ਨੇ ਉਹ ਚੀਜ਼ ਦਾ ਫਾਇਦਾ ਚੁੱਕਿਆ ਤੇ ਡਰਗ ਖੁੱਲ ਗਈ ਫਿਰ ਸਾਨੂੰ ਵੀ ਗੰਦ ਖਾਣਾ ਪਿਆ ਕਿਉਂਕਿ ਜਦੋਂ ਸਾਹਮਣੇ ਕੋਈ ਬੰਦਾ ਖੜਾ ਹੈ ਤੇ ਨੈਚੁਰਲ ਨਾਲ ਤੇ ਉਹਦਾ ਮੁਕਾਬਲਾ ਨਹੀਂ ਹੁੰਦਾ ਹੁਣ ਪਿੰਕਾ ਜਰਗਲ ਕਿਉਂ ਨਹੀਂ ਖੇਡਦਾ ਕਿਉਂਕਿ ਉਹ ਨੈਚੁਰਲ ਖੇਡਿਆ ਨਹੀਂ ਉਹਨੂੰ ਪਤਾ ਸੀ ਕਿਉਂਕਿ ਡੋਪਿੰਗ ਵਾਲੇ ਬੰਦੇ ਦੇ ਬਰਾਬਰ ਪਰਫਾਰਮ ਕਰਨਾ ਬਹੁਤ ਔਖਾ ਜੀ ਔਰ ਪਲੇਅਰ ਕਰਨਾ ਚਾਹੁੰਦੇ ਨਹੀਂ ਪਲੇਅਰ ਤੁਹਾਡੇ ਪਿੱਛੇ ਲੱਗਣਗੇ ਜੇ ਤੁਸੀਂ ਆਪਣਾ ਸੁਧਾਰ ਪਹਿਲਾਂ ਆਪ ਕਰੋ ਉਹਨਾਂ ਬੰਦਿਆਂ ਤੁਸੀਂ ਸਟਾਰਟ ਹੋਣਾ ਜਿਨ੍ਹਾਂ ਬੰਦਿਆਂ ਨੇ ਕਬੱਡੀ ਕੱਖਾਂ ਤੋਂ ਚੱਕ ਕੇ ਲੱਖਾਂ ਦੀ ਕੀਤੀ ਆ ਕੌਣ ਉਹ ਬੰਦੇ ਇੰਗਲੈਂਡ ਕੈਨੇਡਾ ਅਮਰੀਕਾ ਦੇ ਪ੍ਰੋਮੋਟਰ ਉਹਨਾਂ ਬੰਦਿਆਂ ਨੇ ਕਬੱਡੀ ਰੂੜੀਆਂ ਤੋਂ ਪੱਥਰਾ ਤੋਂ ਮਿੱਟੀ ਘੱਟੇ ਵਾਲੀਆਂ ਗਰਾਊਂਡਾਂ ਤੋਂ ਚੱਕ ਕੇ ਸਕਾਈ ਡੋਮ ਵਰਗੇ ਗਰਾਊਂਡਾਂ ਤੱਕ ਪਹੁੰਚਾਈ ਆ ਉਹਨਾਂ ਬੰਦਿਆਂ ਨੇ ਹੀ ਹੁਣ ਕਬੱਡੀ ਦਾ ਸੁਧਾਰ ਕਰਨਾ ਤੁਹਾਡੇ ਚ ਪਹੁੰਚ ਹੈਗੀ ਆ ਤੁਸੀਂ ਬਹੁਤ ਤਕੜੇ ਆ ਮੈਨੂੰ ਮੈਂ ਪਰਸਨਲੀ ਸਾਰਿਆਂ ਨੂੰ ਜਾਣਦਾ ਹਰ ਇੱਕ ਬੰਦਾ ਗਵਰਨਮੈਂਟਾਂ ਤੱਕ ਪਹੁੰਚ ਰੱਖਦਾ ਇਹ ਜਿਹੜੇ ਤਕੜੇ ਬੰਦੇ ਕਬੱਡੀ ਦੇ ਪ੍ਰੋਮੋਟਰ ਪਰ ਇੱਕ ਤੁਸੀਂ ਮਾਰ ਕਿਤੇ ਕਰਨੇ ਆ ਥੋੜੇ ਜਿਹਾ ਇੱਕਾ ਨਹੀਂ ਕਿਉਂਕਿ ਤੁਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆਪਣੇ ਪੰਜਾਬੀਆਂ ਚ ਵਿੱਚ ਈਗੋ ਹੈ ਜਿਹੜੀ ਉਹ ਬਹੁਤ ਜ਼ਿਆਦਾ ਈਰਖਾ ਦੇ ਈਗੋ ਆਪਣਾ ਕਾਹਨ ਕਰਾ ਰਹੀ ਹਰਕਤਾਂ ਮੇਰੀ ਬੇਨਤੀ ਹੈ ਸਾਰੇ ਮੇਰੇ ਵੱਡੇ ਆ ਤੁਸੀਂ ਕਿ ਕਿਉਂ ਆਪਾਂ ਹੁਣ ਜੇ ਇਕੱਠੇ ਹੋਏ ਆ ਤੇ ਆਪਾਂ ਕਿਉਂ ਨਾ ਕਬੱਡੀ ਦੀ ਭਲਾਈ ਦੀ ਖਾਤਰ ਕੋਈ ਕਦਮ ਚੁੱਕੀਏ ਕਦਮ ਇਹੀ ਹੈ ਜੀ ਇੱਕ ਆਰਗੇਨਾਈਜੇਸ਼ਨ ਕਮੇਟੀ ਬਣਾਓ ਜਿਹੜੀ ਸਾਰੀ ਕਬੱਡੀ ਨੂੰ ਇੱਕ ਧਾਗੇ 'ਚ ਪਰੋ ਲਵੇ ਤੇ ਡਰੱਗ ਟੈਸਟ ਹੋਣ ਬਕਾਇਦਾ ਬਕਾਇਦਾ ਇੱਕ ਵਧੀਆ ਦਰਜੇ ਦੀ ਕਬੱਡੀ ਹੋਵੇ ਇਹਦੇ ਵਿੱਚ ਕਿ ਤੁਹਾਡੀ ਲੀਗ ਸਿਸਟਮ ਚੱਲੇ ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਕੰਟਰੀਆਂ 'ਚ ਕਬੱਡੀ ਹੁੰਦੀ ਹੈ ਉੱਥੇ ਘੁੰਮੇ ਦੇਖਿਓ ਕਿੰਨੀ ਜ਼ਿਆਦਾ ਪੋਪੂਲੇਸ਼ਨ ਤੁਹਾਡੇ ਨਾਲ ਜੁੜਦੀ ਹੈ ਕਿੰਨੇ ਤੁਹਾਡੇ ਇੰਟਰਨੈਟ ਤੇ ਵਿਊ ਵਾਧੇ ਕਬੱਡੀ ਦਾ ਤਾਂ ਯਾਰ ਇੰਨਾ ਕਿ ਪੈਸਾ ਕਮਾਉਗੀ ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰੂਗੀ ਤੁਹਾਨੂੰ ਜੇਬਾ ਤੇ ਕੋਈ ਖਰਚਾ ਨਹੀਂ ਪੈਣਾ ਕਿਉਂ ਤੁਸੀਂ ਆਪਣੇ ਧੀਆਂ ਪੁੱਤਾਂ ਦੇ ਜੇਬਾਂ ਨੂੰ ਮੂੰਹਾਂ ਚੋਂ ਕੱਢ-ਕੱਢ ਕੇ ਕਬੱਡੀ 'ਚ ਪੈਸਾ ਡੰਪ ਕਰ ਰਹੇ ਹੋ ਤੁਸੀਂ ਐਗਜ਼ੌਸਟ ਹੋ ਜਾਂਦੇ ਹੋ ਫ੍ਰਸਟ੍ਰੇਟ ਹੋ ਜਾਂਦੇ ਹੋ ਤੁਹਾਡੀ ਫਿਰ ਇੱਕ ਦੂਜੇ ਨਾਲ ਜਦਬਾਜ਼ੀ ਆਉਂਦੀ ਹੈ ਕਿਉਂ ਨਹੀਂ ਆਪਾਂ ਸਾਰਥਕ ਕਦਮ ਚੁੱਕ ਕੇ ਕਬੱਡੀ ਨੂੰ ਕਿਸੇ ਚੰਗੇ ਪਾਸੇ ਲਿਜਾ ਸਕਦੇ ਇਹ ਚੀਜ਼ਾਂ ਕੋਈ ਬਾਲੀਆਂ ਔਖੀਆਂ ਵੀ ਨਹੀਂ ਹੈ ਕਰਨੀਆਂ ਜਿੰਨੇ ਅੱਜ ਪ੍ਰਮੋਟਰ ਪਾਵਰਫੁੱਲ ਆ ਕੇ ਬੰਦੇ ਮੈਨੂੰ ਪਤਾ ਬੰਦੇ ਮੈਂ ਸਾਰਿਆਂ ਨਾਲ ਪਰਸਨਲੀ ਜਾਣਦਾ ਕਬੱਡੀ ਦੇ ਬੰਦਿਆਂ ਦੀ ਬਹੁਤ ਪਹੁੰਚ ਹੈ ਪ੍ਰਮੋਟਰਾਂ ਦੀ ਔਰ ਇਹ ਕਰ ਸਕਦੇ ਹਨ ਕਾਰਨ ਕੀ ਨਹੀਂ ਹੁੰਦਾ ਈਗੋ ਤੇ ਈਰਖਾ ਜੇ ਇੱਕ ਬੰਦਾ ਚੰਗਾ ਕੰਮ ਕਰ ਕਰਨ ਤੁਰਦਾ ਉਹ 10 ਉਹਦੀਆਂ ਲੱਤਾਂ ਖਿੱਚਦੇ ਐਸੀ ਚੀਜ਼ ਕਰਕੇ ਕਬੱਡੀ ਦਾ ਘਾਣ ਹੋ ਰਿਹਾ ਮੈਂ ਡਿਟੇਲ ਦੇ ਵਿੱਚ ਬਹੁਤ ਲੰਮੀ ਵੀਡੀਓ ਹੋ ਜਾਣੀ ਆ ਬੜਾ ਕੁਝ ਆ ਮੈਂ ਜਿਹੜਾ ਕਹਿ ਸਕਦਾ ਮੇਰੇ ਦਿਮਾਗ ਦੇ ਵਿੱਚ ਬੜੇ ਇਹ ਜਿਹੇ ਆਈਡੀਆ ਕਬੱਡੀ ਨੂੰ ਲੈ ਕੇ ਜਿਹੜੇ ਕਬੱਡੀ ਦੀ ਬਿਹਤਰੀ ਲਈ ਬਣ ਸਕਦੇ ਆ ਪਰ ਹੁਣ ਸਮਾਂ ਥੋੜਾ ਜਿੰਨੀ ਕੁ ਆਪਣੀ ਕੁਝ ਬੁਧੀ ਅਨਸਾਰ ਮੈਂ ਗੱਲ ਸ਼ੇਅਰ ਕਰ ਸਕਦਾ ਹਾਂ ਉਹ ਕਰ ਦਿੱ ਤੇ ਦੂਜਕਾਂ ਨੂੰ ਵੀ ਮੈਂ ਕਹਿਣਾ ਚਾਹੁੰਗਾ ਵੀ ਬਾਹਰ ਲਾਲਾ ਲਾਲਾ ਨਾ ਕਰੋ ਐਵੇਂ ਨਾ ਤੂਤ ਗੜਾ ਪਾਈ ਰੱਖੋ ਇੱਕ ਦੂਜੇ ਦੇ ਦੂਸ਼ਣ ਬਾਜੀ ਕਰੀ ਜੋ ਪਲੇਅਰਾਂ ਨੂੰ ਵੀ ਆਖੂਗਾ ਕਿ ਸਾਰੇ ਪ੍ਰੋਮੋਟਰਾਂ ਦਾ ਸਾਥ ਦਿਓ ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਉਹਦੇ ਨਾਲ ਤੁਰੋ ਜੇ ਤੁਹਾਨੂੰ ਇੱਕ ਸੀਜ਼ਨ ਘੱਟ ਪੈਸੇ ਲੈ ਕੇ ਵੀ ਖੇਡਣਾ ਪੈਂਦਾ ਕੋਈ ਚੱਕਰ ਨੀ ਖੇਡੋ ਮੇਰੇ ਵੀ ਪਿਛਲੇ ਸੀਜ਼ਨ ਵੀ ਪੈਸੇ ਮਰਿਆ ਮੇਰੇ ਹਰੇਕ ਸਾਲ ਹੀ ਪੈਸੇ ਮਰਦੇ ਪਰ ਮੈਂ ਕਦੇ ਪ੍ਰੋਮੋਟਰਾਂ ਨੂੰ ਮਾੜਾ ਨਹੀਂ ਕਹਿੰਦਾ ਬੜੇ ਟਾਈਮ ਤੋਂ ਕਬੱਡੀ ਕਰਾ ਰਿਆ ਹੈ ਬੜਾ ਔਖਾ ਹੁੰਦਾ ਇੰਨਾ ਪੈਸਾ ਖਰਚ ਕੇ ਹਰੇਕ ਸਾਲ ਇਹਨੂੰ ਤੋੜਨਾ ਕਿਉਂਕਿ ਇਹਨੂੰ ਕਿਸੇ ਚੀਜ਼ ਦੀ ਕਮਾਈ ਨਹੀਂ ਹੈ ਕਬੱਡੀ ਨੂੰ ਹਰ ਇੱਕ ਬੰਦਾ ਆਪਣੀ ਜੇਬ ਤੋਂ ਪੈਸੇ ਪ੍ਰੋਮੋਟਰਾਂ ਨੂੰ ਮੇਰੀ ਬੇਨਤੀ ਹੈ ਕਿਰਪਾ ਕਰਕੇ ਮੇਰੀ ਜਿਹੜੀ ਨਿੱਕੀ ਜਿਹੀ ਸਮਾਂ ਮੈਥੋਂ ਵੀ ਵੱਧ ਦਿਮਾਗ ਵਾਲੇ ਬੰਦੇ ਬੈਠੇ ਕਬੱਡੀ ਜਿਨ੍ਹਾਂ ਨੇ ਜਿਹਨਾਂ ਨੂੰ ਪਤਾ ਕੀ ਕਰਨਾ ਪਰ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਕਰਕੇ ਬੰਦਾ ਚੁੱਪ ਕਰਕੇ ਪਿੱਛੇ ਬਹਿ ਜਾਂਦਾ ਮਿਹਰਬਾਨੀ ਕਰਕੇ ਮੇਰੇ ਵੀਰ ਕੋਈ ਸਾਰਥਕ ਕਦਮ ਚੁੱਕੋ ਜੇ ਹੁਣ ਇਕੱਠੇ ਹੋਏ ਆ ਇੱਕ ਮੰਚ ਤੇ ਤਾਂ ਫਿਰ ਇਹਦੇ ਵਿੱਚੋਂ ਕੋਈ ਪੋਜ਼ਿਟਿਵ ਚੀਜ਼ ਕੱਢੋ ਜਿਹਦੇ ਨਾਲ ਕਿ ਕਬੱਡੀ ਦੀ ਤਰੱਕੀ ਹੋਵੇ ਨਾ ਕਿ ਕਬੱਡੀ ਦਿਨੋਂ ਦੇ ਨੰਘਾਰ ਤੇ ਚ ਜਾਵੇ ਜੇ ਆਪਾਂ ਅੱਜ ਇਕੱਠੇ ਹੋ ਕੇ ਅੱਜ ਫੇਰ ਜੇ ਦਬਾਜ਼ੀਆਂ ਚ ਪੈ ਕੇ ਇੱਕ ਦੂਜੇ ਨਾਲ ਲੜ ਕੇ ਨਵੀਆਂ ਪਟੇਸ਼ਨਾ ਹੀ ਖੜੀਆਂ ਕਰ ਰਹੀਆਂ ਉਹ ਤਾਂ ਪਿਛਲੇ 10 ਸਾਲਾਂ ਤੋਂ 20 ਸਾਲਾਂ ਤੋਂ ਹੋ ਹੀ ਰਹੀਆਂ ਉਹਦਾ ਕੋਈ ਸੱਟਾ ਤੁਸੀਂ ਦੇਖੀ ਲੱਗੀ ਅੱਜ ਕਬੱਡੀ 'ਚ ਜਿਵੇਂ ਗੈਂਗਸਟਰ ਆ ਗਏ ਅੱਜ ਕਬੱਡੀ 'ਚ ਪਲੇਅਰ ਤੇ ਕੜਮ ਚੋਧਰੀ ਤੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਾਉਣ ਵਾਲੇ ਪਤਨੀ ਕਿੰਨੇ ਕੁ ਲੋਕ ਆਜ ਆਪ ਦੇ ਆਪ ਨੂੰ ਕਬੱਡੀ ਦੇ ਧਰਮਾਤਮਾ ਮੰਨੀ ਬੈਠੇ ਆ ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜੇ ਬੰਦੇ ਕਬੱਡੀ ਜਿਨ੍ਹਾਂ ਨੇ ਕਬੱਡੀ ਦੀ ਜੜ੍ਹ ਲਾਈ ਸੀ ਉਹ ਬੰਦੇ ਆਪਸ ਵਿੱਚ ਮੋੜ ਗਏ ਮੇਰੀ ਇਹ ਸਿੱਧੀ ਅਪੀਲ ਆ ਉਹਨਾਂ ਬੰਦਿਆਂ ਨੂੰ ਜਿਹੜੇ ਪਿਛਲੇ 30-30 ਸਾਲ ਤੋਂ ਕਬੱਡੀ ਨੂੰ ਦੇਣਾ ਜਨਾਂ ਦੀ ਮੂਰੇ ਆਓ ਆਰਗੇਨਾਈਜੇਸ਼ਨਾਂ ਬਣਾਓ ਇੱਕ ਕਬੱਡੀ ਦੇ ਵਿੱਚ ਇੱਕ ਵੈਲ ਐਸਟੈਬਲਿਸ਼ ਜਿਹੜਾ ਸੈਟ ਆਫ ਰੂਲਸ ਸਾਰੀ ਦੁਨੀਆ ਦੀ ਕਬੱਡੀ ਦੇ ਤੇ ਇੱਕ ਜਿਵੇਂ ਉਹਨੂੰ ਇੱਕ ਸੰਸਥਾ ਬਣਾ ਕੇ ਤੇ ਪਰ ਉਹਦਾ ਜੇਨੇ ਟੈਲੀਕਾਸਟ ਕਰੋ ਟੀਵੀ ਦੇ ਉੱਪਰ ਜਾਂ ਹੋਰ ਤੁਹਾਨੂੰ ਕਮਾਈ ਆਵੇ ਥੋੜੀ ਸੰਸਥਾ ਕੋਲੇ ਪੈਸਾ ਹੋਊ ਤਾਂਹੀਂ ਤੁਹਾਡੇ ਮਗਰ ਲੋਕ ਤੁਰਨਗੇ ਤਾਂਹੀਂ ਤੁਹਾਡੇ ਮਗਰ ਟੀਮਾਂ ਤੁਰਨੀਆਂ ਸੰਸਥਾ ਦੇ ਅਕਾਊਂਟ ਦੇ ਵਿੱਚ ਤੁਹਾਨੂੰ ਮਿਲੀਅਨ ਦੇ ਹਿਸਾਬ ਚ ਡਾਉਨਰ ਪਿਆਊਗਾ ਤਾਂ ਸਾਰੇ ਆਪੇ ਉਹਦੀ ਗੱਲ ਮਰਨਗੇ ਆ ਜਿਹੜੇ ਨਿੱਕੇ ਮੋਟੇ ਉੱਟਦੇ ਆ ਖਰਾਬ ਕਰਨ ਵਾਲੇ ਇੱਥੇ ਉੱਟ ਕੇ ਨਵੇਂ ਪ੍ਰੋਮੋਟਰ ਨੇ ਆਪਦੀਆਂ ਟੀਮਾਂ ਖੜੀਆਂ ਕਰ ਲਈਆਂ ਇਹ ਸਾਲ ਦੋ ਸਾਲ ਦੀਆਂ ਖੇਡਾਂ ਇਹ ਤੁਹਾਡੇ ਬਰਾਬਰ 30-30 ਸਾਲ ਨਹੀਂ ਚਾਮਾ ਪਟਾ ਸਕਦੇ ਆ ਤੁਹਾਡਾ ਕਬੱਡੀ ਚ ਸੋ ਮੇਰੇ ਭਰਾ ਮਾਰੋ ਇੱਕ ਹਮਲਾ ਉੱਟ ਕੇ ਤੇ ਜੇ ਹੁਣ ਇਕੱਠੇ ਹੋਏ ਵਧੀਆ ਫੈਸਲਾ ਲਵ ਇੱਕ ਵਧੀਆ ਲੈਵਲ ਦੀ ਕਬੱਡੀ ਕਰਾਓ ਤਾਂ ਕਿ ਆਉਣ ਵਾਲੇ 10-15 ਸਾਲ ਤੱਕ ਕਬੱਡੀ ਉਹ ਲੈਵਲ ਤੇ ਪਹੁੰਚੇ ਜਿਹੜੇ ਲੈਵਲ ਤੇ ਆਪਾਂ ਦੂਜੀਆਂ ਦੁਨੀਆ ਦੀਆਂ ਗੇਮਾਂ ਦੇਖਦੇ ਹਾਂ ਧੰਨਵਾਦ ਜੀ ਇਨਿਕ ਮੈਂ